ਮਾਤਾ ਬੈਠੀ ਨਾ ਹੋਵੇ ਕਿਤੇ, ਇਹ ਨਾ ਹੋਵੇ ਵੇਖ ਹੀ ਲਵੇ ਕੀ ਲਿਆਈ ਆ। ਕੋਈ ਨਹੀਂ, ਬੈਠੀ ਹੋਈ ਤੇ ਮੈਂ ਸਿੱਧੀ ਲੰਘ ਜਾਵਾਂ, ਮੈਂ ਵੀ ਨਹੀਂ ਦੱਸਣਾ। ਤੇ ਧਿਆਨ ਨਾ ਮਾਤਾ ਦਾ ਮੇਰੇ ਵੱਲ ਹੀ ਰਹਿੰਦਾ ਚੌਵੀ ਘੰਟੇ। ਉਹੀ ਗੱਲ ਹੈ, ਸਾਹਮਣੇ ਬੈਠੀ।
ਕਿੱਟੀ ਆ ਗਈ ਆ ਪੁੱਤ?
ਹਾਂਜੀ, ਆ ਗਈ, ਆਈ ਦੋ ਮਿੰਟ ਮੈਂ।
ਆਈ ਆ, ਸਿੱਧੀ ਅੰਦਰ ਚਲੀ ਗਈ ਆ। ਮੈਨੂੰ ਦੱਸਣਾ ਵੀ ਨਹੀਂ ਚਾਹਿਆ ਇਹਨੇ ਵੀ ਮੈਂ ਇੰਨੇ ਪਿਆਰ ਨਾਲ ਪੁੱਛਿਆ ਕੀ ਲਿਆਈ ਆ, ਸਿੱਧੀ ਅੰਦਰ ਵੜ ਗਈ ਆ। ਮੈਨੂੰ ਤਾਂ ਦੱਸ ਦਿੰਦੀ ਕੀ ਲਿਆਈ ਆ।
ਮਾਤਾ ਦੀ ਨਜ਼ਰ ਮੇਰੇ ਵੱਲ ਘੱਟ ਤੇ ਸਮਾਨ ਵੱਲ ਜ਼ਿਆਦਾ ਹੈਗੀ ਆ। ਸਮਝ ਨਹੀਂ ਆਉਂਦੀ, ਚੌਵੀ ਘੰਟੇ ਮੇਰੇ ਵੱਲ ਹੀ ਵਹਿੰਦੀ ਰਹਿੰਦੀ। ਦੱਸ, ਜੇ ਮੈਂ ਚਾਰ ਚੀਜ਼ਾਂ ਲੈ ਹੀ ਆਉਂਦੀ ਨਾ, ਧਿਆਨ ਵਿੱਚ ਹੀ ਵੜਿਆ ਰਹਿੰਦਾ। ਵੇਖਾਂ, ਪਤਾ ਨਹੀਂ ਰੋਟੀ ਪਾਣੀ ਵੀ ਬਣਾਇਆ ਕਿ ਨਹੀਂ, ਪਤਾ ਵੀ ਇਹ ਸਵੇਰ ਦੀ ਗਈ ਆ। ਆਏ, ਭਾਂਡੇ ਤਾਂ ਵਾਹਵਾ ਜੂਠੇ ਪਏ ਆ, ਲੱਗਦਾ ਬੱਚਿਆਂ ਨੇ ਵੀ ਖਾ ਲਿਆ, ਆਪ ਵੀ ਖਾ ਲਿਆ। ਹਾਏ, ਮੇਰੇ ਵਾਸਤੇ ਕੁਛ ਵੀ ਨਹੀਂ ਹੈਗਾ। ਲੈ, ਨਾ ਕੋਈ ਰੋਟੀ ਨਾ ਕੋਈ ਸਬਜ਼ੀ, ਕੀਤਾ ਕੀ ਆ? ਮੰਮੀ, ਮੰਮੀ।
ਹਾਂਜੀ ਪੁੱਤ।
ਭਾਂਡਿਆਂ ਦਾ ਟਾਲ ਲੱਗਾ ਪਿਆ ਵਾ, ਘਰੇ ਕੋਈ ਆਇਆ ਸੀ?
ਨਹੀਂ ਪੁੱਤ, ਕੋਈ ਨਹੀਂ ਆਇਆ ਸੀ। ਮੈਂ ਸੀ, ਬੱਚੇ ਸੀਗੇ, ਤੇਰੇ ਘਰ ਵਾਲਾ ਦੁਪਹਿਰੇ ਆਇਆ ਸੀ, ਉਹਨੂੰ ਰੋਟੀ ਬਣਾ ਕੇ ਖਵਾਈ ਆ, ਮੈਂ ਆਪ ਖਾਧੀ, ਬੱਚਿਆਂ ਨੂੰ ਖਵਾਈ ਆ। ਤੇ ਮੈਂ ਤੇਰੇ ਲਈ ਬਣਾਈ, ਮੈਂ ਕਿਹਾ ਤੂੰ ਬਾਹਰ ਗਈ ਆ, ਬਾਹਰੋਂ ਖਾ ਕੇ ਆਏਂਗੀ। ਸਵੇਰ ਦੀ ਤੂੰ ਗਈ ਹੋਈ ਆ ਪੁੱਤ।
ਮੰਮੀ, ਤੁਹਾਨੂੰ ਪਤਾ ਮੈਂ ਬੇਸ਼ੱਕ ਬਾਹਰ ਜਾਵਾਂ, ਰੋਟੀ ਤਾਂ ਮੈਂ ਘਰੇ ਆ ਕੇ ਖਾਣੀ ਹੁੰਦੀ ਹੈ।
ਹਾਂ ਹਾਂ, ਚਲੋ ਮੈਂ ਬਣਾ ਦਾਂ ਫਿਰ ਤੈਨੂੰ?
ਨਹੀਂ, ਰਹਿਣ ਦੋ, ਬਸ ਕਰੋ, ਮੈਂ ਆਪੇ ਬਣਾ ਲਾਂ।
ਬਣਾ ਦਿੰਦੀ ਮੈਂ। ਉਹ ਤਾਂ ਜਾ ਬਣਾ ਲੈ, ਦੋ ਫੁਲਕੇ ਬਣਾ ਕੇ ਖਾ ਲੈ, ਫਿਰ ਕੀ ਹੋ ਗਿਆ? ਖਾ ਕੇ ਤਾਂ ਪੈ ਜਾ ਲੰਮੇ, ਮੈਂ ਵੀ ਪੈਣ ਲੱਗੀ ਆ ਲੰਮੇ।
ਦੱਸ ਕਿਤਰਾ ਕਹਿਤਾ ਹੈ, ਦੋ ਫੁਲਕੀ ਆ ਲਾ ਕੇ ਖਾ ਲਾ, ਤੇ ਜੇ ਬਣਾ ਦਿੰਦੇ ਤੇ ਕੁਛ ਘੱਟ ਚੱਲਿਆ ਸੀ ਇਹਨਾਂ ਦਾ। ਮੈਂ ਨਾ ਨਾ ਬਣਾਈ ਹੋਵੇ ਤੇ ਘਰ 'ਚ ਸਿਆਪਾ ਪੈ ਜੇ ਕਿ ਅਸੀਂ ਆਏ ਆ, ਤੂੰ ਰੋਟੀ ਕਿਉਂ ਨਹੀਂ ਬਣਾਈ? ਤੇ ਆਪਣੇ ਵਾਰੀ ਦੋ ਫੁਲਕੇ ਬਣਾ ਕੇ ਖਾ ਲਾ, ਫੇਰ ਖਵਾਉਣੀ ਨਹੀਂ ਬੱਚਿਆਂ ਨੂੰ ਜੇ ਬੱਚੇ ਘਰ ਆ ਤੇ। ਚਲੋ ਭਾਂਡਿਆਂ ਦਾ ਢੇਰ ਧੋਵਾਂ, ਫੇਰ ਆਪਣੀ ਰੋਟੀ ਬਣਾਵਾਂ। ਹੋਰ ਦੱਸ ਕੀ ਮੰਗਾਵਾਂ ਫਿਰ ਹੋਰ?
ਬਸ ਯਾਰ, ਕਿੰਨਾ ਕੁ ਖਵਾਣਾ ਹੀ, ਹੋਰ ਨਹੀਂ ਕੁਝ ਖਾਣਾ ਬਸ।
ਇੰਨੇ 'ਚ ਹੀ ਬਸ ਹੋ ਗਈ ਆ?
ਬਸ ਬਸ, ਬਹੁਤ ਹੋ ਬਹੁਤ ਹੋ ਗਿਆ ਹੈ, ਬਹੁਤ ਹੋ ਗਿਆ ਹੈ, ਬਸ ਬਸ।
ਹਜੇ ਖਾਧਾ ਕੀ ਆ? ਆ ਗਏ ਮੰਮੀ?
ਹਾਂਜੀ ਪੁੱਤ। ਹਾਂਜੀ, ਮੈਂ ਨਾਲ ਦੇ ਘਰ ਗਈ ਸੀ ਪੁੱਤ, ਉੱਥੇ ਬੈਠੀ ਸੀ, ਗੱਲਾਂ ਗੁੱਲਾਂ ਕਰਕੇ ਥੱਕ ਗਈ ਆ। ਬਣਾਈ ਰੋਟੀ?
ਰੋਟੀ ਨਾਲ ਦਿਆਂ ਘਰ ਗਏ, ਤੁਹਾਨੂੰ ਉਹਨਾਂ ਨੇ ਰੋਟੀ ਨਹੀਂ ਖਵਾਈ?
ਹਾਂ। ਨਹੀਂ ਪੁੱਤ, ਮੈਂ ਕਿੱਥੇ ਰੋਟੀ ਖਾਧੀ ਆ।
ਕੋਈ ਚਾਹ ਪਾਣੀ ਵੀ ਨਹੀਂ ਪੁੱਛਿਆ?
ਹੁਣ ਚਾਹ ਪਾਣੀ ਤੇ ਪੁੱਛਿਆ ਤੇ ਰੋਟੀ ਥੋੜੀ ਖਾਧੀ ਆ। ਰੋਟੀ ਤਾਂ ਮੈਂ ਖਾਣੀ ਆ, ਰੋਟੀ ਤਾਂ ਮੈਂ ਪੁੱਤ ਘਰ ਹੀ ਖਾਣੀ ਆ।
ਮੰਮੀ, ਇੰਨੀ ਦੇਰ ਦੇ ਗਏ ਜੇ। ਮੰਮੀ, ਮੈਂ ਤਾਂ ਬਣਾਈ ਨਹੀਂ ਰੋਟੀ, ਅਸੀਂ ਤਾਂ ਬਾਜ਼ਾਰੋਂ ਕੁਝ ਮੰਗਾ ਕੇ ਖਾ ਲਿਆ।
ਪੁੱਤ, ਕਿੰਨੇ ਦਿਨ ਹੋ ਗਏ ਮੈਂ ਤੈਨੂੰ ਦੇਖਦੀ ਆ, ਤੂੰ ਮੇਰੀ ਰੋਟੀ ਨਹੀਂ ਬਣਾਉਂਦੀ। ਬੱਚਿਆਂ ਨੂੰ ਖਵਾ ਦਿੰਦੀ, ਆਪਣੇ ਘਰ ਵਾਲੇ ਨੂੰ ਖਵਾ ਦਿੰਦੀ, ਤਾਂ ਮੇਰੀ ਰੋਟੀ ਨਹੀਂ ਤੂੰ ਬਣਾਉਂਦੀ। ਕੀ ਗੱਲ ਹੋ ਗਈ ਆ? ਚਾਰ ਦਿਨ ਹੋ ਗਏ ਮੈਨੂੰ ਦੇਖਦੀ ਨੂੰ। ਸਵੇਰੇ ਮੈਂ ਚਾਹ ਰਸ ਖਾ ਲੈਂਦੀ ਆ ਤੇ ਦੁਪਹਿਰ ਦੀ ਤੂੰ ਰੋਟੀ ਬਣਾਉਂਦੀ ਹੀ ਨਹੀਂ ਮੇਰੀ। ਕੋਈ ਨਾ ਕੋਈ ਬਹਾਨਾ ਪਾ ਦਿੰਦੀ, ਮੈਂ ਖਾ ਲਈ ਆ ਜਾਂ ਸੋ ਗਈ ਆ ਜਾਂ ਕੁਛ ਹੋ ਗਿਆ। ਕੀ ਗੱਲ ਆ?
ਮੰਮੀ, ਗੱਲ ਤੇ ਕੋਈ ਨਹੀਂ ਆ।
ਹਾਂਜੀ।
ਜਿੱਦਣ ਮੈਂ ਬਾਜ਼ਾਰ ਗਈ ਸੀ, ਤੁਸੀਂ ਰੋਟੀ ਬਣਾਈ ਸੀ ਮੇਰੀ? ਕਿਉਂ ਮੰਮੀ?
ਹਾਂਜੀ।
ਜਿੱਦਣ ਤੁਸੀਂ ਜਿੱਦਣ ਮੈਂ ਗਈ ਸੀ ਬਾਜ਼ਾਰ ਤੇ ਉਦੋਂ ਤੁਸੀਂ ਮੇਰੀ ਰੋਟੀ ਬਣਾਈ ਸੀ?
ਕੀ ਗੱਲ ਕੀਤੀ ਤੂੰ? ਰੀਸ ਕਰਨੀ ਉਹਨਾਂ ਦੀ? ਤੇ ਕੋ ਦੋ ਰੋਟੀਆਂ ਨਹੀਂ ਬਣ ਸਕਦੀਆਂ?
ਜੋਤੀ ਜੋਤੀ, ਤੂੰ ਚੁੱਪ ਕਰ, ਤੈਨੂੰ ਨਹੀਂ ਪਤਾ। ਜਦੋਂ ਮੈਂ ਕਿਤੇ ਵੀ ਜਾਵਾਂ ਨਾ, ਮੈਨੂੰ ਆਪਣੀ ਸੱਸ ਕੋਲੋਂ ਕੋਈ ਚਾਹ ਰੋਟੀ ਨਸੀਬ ਨਹੀਂ ਹੁੰਦਾ ਆਉਂਦਿਆਂ ਨੂੰ। ਮੈਂ ਹਮੇਸ਼ਾ ਇਹਨਾਂ ਜੋਗਾ ਬਣਾ ਕੇ ਰੱਖਦੀ ਹਾਂ।
ਪਰ ਕਿੱਟੀ, ਇਹ ਤੇਰੀ ਗੱਲ ਗਲਤ ਹੈ। ਤੂੰ ਰੀਸ ਕਰਨੀ ਉਹਨਾਂ ਦੀ, ਜੇ ਤੈਨੂੰ ਨਹੀਂ ਮਿਲੀ ਤੇ ਤੂੰ ਵੀ ਕਹਿਣਾ ਮੈਂ ਵੀ ਨਹੀਂ ਦੇਣੀ। ਤੇਰਾ ਫਰਜ਼ ਹੈ।
ਗੱਲ ਗਲਤ ਨਹੀਂ ਹੈਗੀ ਜੋਤੀ, ਤੈਨੂੰ ਨਹੀਂ ਪਤਾ। ਮੈਂ ਹਮੇਸ਼ਾ ਸਾਰੀ ਉਮਰ ਕਰਦੀ ਰਹੀ ਹਾਂ। ਮੈਂ ਬਾਜ਼ਾਰ ਚਲ ਜਾਂਦੀ ਨਾ, ਮੇਰੇ ਆਉਂਦਿਆਂ ਨੂੰ ਕੁਛ ਨਹੀਂ ਹੁੰਦਾ ਘਰ। ਮੈਨੂੰ ਆਪ ਹੀ ਬਣਾ ਕੇ ਖਾਣਾ ਪੈਂਦਾ, ਨਾਲ ਮੈਂ ਇਹਨਾਂ ਨੂੰ ਵੀ ਖਵਾਉਣੀ ਆ। ਤੇ ਮੈਨੂੰ ਕੋਈ ਆਸ ਹੀ ਨਹੀਂ ਹੈਗੀ।
ਕਿੱਟੀ, ਮੈਂ ਤੇਰੀ ਗੱਲ ਤੇ ਸਹਿਮਤ ਹੈ, ਪਰ ਤੂੰ ਗਲਤ ਕਰਦੀ ਪਈ ਹੈ। ਜੇ ਤੂੰ ਦੋ ਰੋਟੀਆਂ ਸੱਸ ਨੂੰ ਦੇ ਦੇਗੀ ਤੇ ਤੈਨੂੰ ਕੀ ਹੋਏਗਾ? ਤੂੰ ਸੱਸ ਦੀ ਰੀਸ ਕਰਨੀ ਹੈ, ਸੱਸ ਨੇ ਮੈਨੂੰ ਨਹੀਂ ਦਿੱਤੀ ਤੇ ਮੈਂ ਵੀ ਨਹੀਂ ਦੇਣੀ ਉਹਨੂੰ। ਤੇ ਤੇਰੇ 'ਚ ਤੇ ਸੱਸ 'ਚ ਕੀ ਫਰਕ ਹੈ?
ਤੂੰ ਬਾਜ਼ਾਰ ਜਾਂਦੀ ਆ, ਤੂੰ ਖਾ ਕੇ ਹੀ ਆਉਂਦੀ ਆ। ਜਦੋਂ ਤੂੰ ਆਉਂਦੀ, ਮੈਂ ਤੈਨੂੰ ਕਹਿੰਦੀ ਰੋਟੀ ਖਾ ਲੈ, ਤੂੰ ਕਹਿੰਦੀ ਮੈਂ ਖਾ ਕੇ ਆਈ ਹਾਂ। ਉਦੋਂ ਮੈਂ ਤੇਰੀਆਂ ਦੋ ਰੋਟੀਆਂ ਨਹੀਂ ਬਣਾਈਆਂ ਤੇ ਤੈਨੂੰ ਮੇਰੀਆਂ ਹੀ ਦੋ ਰੋਟੀਆਂ ਚੁੱਭਦੀਆਂ ਵਾ। ਚੱਲ ਮੈਂ ਚੱਲ ਜਾਂਦੀ ਆ ਫਿਰ।
ਕਿੱਟੀ, ਇਹ ਤੇਰੀ ਗੱਲ ਬਿਲਕੁਲ ਗਲਤ ਹੈ। ਤੈਨੂੰ ਸੱਸ ਦੀਆਂ ਦੋ ਰੋਟੀਆਂ ਚੁੱਭੀਆਂ, ਕੱਲ ਨੂੰ ਤੂੰ ਵੀ ਸੱਸ ਬਣਨਾ ਹੈ। ਤੇਰੇ ਤੇਰੇ ਪੁੱਤ ਵੀ ਨੇ ਵੀ ਵਿਆਹ ਕਰਨਾ ਹੈ, ਤੇਰੀ ਨੂੰਹ ਆਣੀ, ਜੇ ਕੱਲ ਨੂੰ ਤੈਨੂੰ ਏਦਾਂ ਕਰੇ ਤੇ ਤੇਰੇ ਮਨ 'ਚ ਕੀ ਆਏਗਾ? ਇੱਕ ਦੋ ਰੋਟੀਆਂ ਸੀ, ਤੂੰ ਸੱਸ ਦੇ ਨਾਲ ਏਦਾਂ ਕੀਤਾ, ਗਲਤ ਕੀਤਾ ਤੂੰ ਕਿੱਟੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਵੀਡੀਓ ਤੇ ਤੁਸੀਂ ਸਾਰਿਆਂ ਨੇ ਵੇਖ ਹੀ ਲਈ ਹੋਏਗੀ ਤੇ ਮੈਸੇਜ ਵੀਡੀਓ ਦੇ ਵਿੱਚ ਹੀ ਆ। ਇਹ ਬੜੇ ਘਰਾਂ ਦੀ ਕਹਾਣੀ ਆ। ਕਈ ਵਾਰੀ ਨੋਹਾਂ ਨਾ ਜਿਹੜੀਆਂ ਨਾ ਬਹੁਤ ਛੇਤੀ ਗੁੱਸੇ 'ਚ ਆ ਜਾਂਦੀਆਂ।
ਹੂੰ
ਅੱਜ ਕੱਲ੍ਹ ਕਹਿੰਦੇ ਖੂਨ ਜਿਹੜਾ ਨਾ ਗਰਮ ਹੈਗਾ ਹੈ।
ਗਰਮ ਹੋ ਗਏ।
ਹਰ ਇੱਕ ਦਾ ਜਨਰੇਸ਼ਨ ਹੀ ਇਹੋ ਜਿਹੀ ਆ। ਇਹ ਨਾ ਵੇਖੋ ਕਿ ਤੁਹਾਡੇ ਵਾਸਤੇ ਕੁਛ ਨਹੀਂ ਹੈਗਾ, ਸਾਰਾ ਘਰ ਹੀ ਤੁਹਾਡੇ ਵਾਸਤੇ ਆ। ਇਹ ਚੀਜ਼ ਯਾਦ ਰੱਖੋ, ਜੇ ਤੁਹਾਨੂੰ ਅਗਲੇ ਆਪਣੇ ਘਰ 'ਚ ਲੈ ਕੇ ਆਏ ਆ ਨਾ, ਕੋਈ ਸੋਚ ਕੇ ਹੀ ਲੈ ਕੇ ਆਏ ਆ, ਸਾਰਾ ਘਰ ਤੁਹਾਡੇ ਸਿਰ ਤੇ ਸੁੱਟਿਆ ਵਾ। ਤੇ
ਦੇਖੋ, ਜੇ ਮਾਂ ਦੋ ਰੋਟੀਆਂ ਮੰਗੇਗੀ ਤੇ ਅਸੀਂ ਮਨਾ ਕਰਾਂਗੇ? ਜੇ ਸੱਸ ਨੇ ਮੰਗ ਲਿੱਤੀ ਤੇ ਅਸੀਂ ਸਾਫ਼ ਕਹਿ ਦਿੱਤਾ, ਨਹੀਂ ਜੀ ਮੈਂ ਥੱਕੀ ਐ, ਮੈਂ ਉਹ ਮੈਂ। ਜੇ ਸਾਡੀ ਮਾਂ ਸਾਨੂੰ ਕਹੇਗੀ ਵੀ ਦੋ ਰੋਟੀਆਂ ਦੋ, ਧੀ ਕਦੀ ਕਹੇਗੀ ਮਾਂ ਨੂੰ ਵੀ ਨਹੀਂ ਆਪੇ ਬਣਾ?
ਧੀ ਤੇ ਅੱਧੀ ਰਾਤੀ ਉੱਠ ਕੇ ਵੀ ਬਣਾ ਕੇ ਦੇਗੀ।
ਹਾਂ,
ਅੱਧੀ ਰਾਤੀ ਉੱਠ ਕੇ ਵੀ ਬਣਾ ਕੇ ਦੇਗੀ, ਠੀਕ ਹੈ ਨਾ? ਇਹ ਸਾ
ਵੇਖੋ, ਇਹੀ ਚੀਜ਼ਾਂ ਹੈ। ਜੇ ਸਾਡੇ ਘਰਾਂ ਵਿੱਚ ਇਹ ਚੀਜ਼ਾਂ ਹੋਣ ਲੱਗ ਜਾਣ ਨਾ, ਤੇ ਨਿੱਤ ਦਾ ਕਲੇਸ਼ ਹੋ ਜਾਏਗਾ। ਪਲੀਜ਼ ਇਹ ਚੀਜ਼ਾਂ ਨਾ ਕਰੋ। ਆਪਣੀਆਂ ਨੂੰਹਾਂ ਨੂੰ ਧੀਆਂ ਬਣਾਓ ਤੇ ਸੱਸਾਂ ਨੂੰ ਮਾਵਾਂ ਸਮਝੋ ਤੇ ਦੋ ਰੋਟੀਆਂ ਸਭ ਲਈ ਇੱਕੋ ਜਿਹੀਆਂ।
ਸੱਸਾਂ ਨੂੰ ਮਾਵਾਂ ਸਮਝੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।